ਸਾਰੇ ਚੁੱਪ ਨੇ, ਉਹ ਕਲਾਕਾਰ ਤਾਂ ਚੁੱਪ ਹੈਗੇ ਹੀ ਨੇ।
ਹੂੰ
ਮੀਕਾ ਸਿੰਘ ਨੇ ਜਿਸ ਤਰੀਕੇ ਨਾਲ ਬੋਲਿਆ ਸੀ ਦਿਲਜੀਤ ਦੇ ਖਿਲਾਫ, ਵੀ ਉਦੋਂ ਤੁਸੀਂ ਬੜਾ ਰਾਸ਼ਟਰਵਾਦ ਦਾ ਨਾਂ ਜਪ ਰਹੇ ਸੀ, ਹੁਣ ਤੁਹਾਡਾ ਰਾਸ਼ਟਰਵਾਦ ਕਿੱਥੇ ਗਿਆ?
ਬਿਲਕੁਲ। ਹੁਣ ਕਿੱਧਰ ਗਿਆ?
ਪਰ ਇਹ ਲੋਕ ਹੁਣ ਤਾਂ ਬੋਲ ਨਹੀਂ ਰਹੇ, ਹੁਣ ਕਿੱਥੇ ਨੇ ਇਹ ਲੋਕ? ਹੁਣ ਇਹ ਕਹਿ ਨਹੀਂ ਸਕਦੇ। ਅਸਲ ਦੇ ਵਿੱਚ ਗੱਲ ਇਹ ਹੈ ਕਿ ਤੁਸੀਂ ICC ਦੇ ਨਾਲ ਪੰਗਾ ਨਹੀਂ ਲੈ ਸਕਦੇ, BCCI ਦੇ ਨਾਲ ਪੰਗਾ ਨਹੀਂ ਲੈ ਸਕਦੇ। ਜਾਣਬੁੱਝ ਕੇ ਇੱਕ ਇੰਡੀਵਿਜੂਅਲ ਬੰਦਾ ਟਾਰਗੇਟ ਕਰ ਲਿਆ ਦਿਲਜੀਤ, ਔਰ ਉਹ ਵੀ ਮੈਨੂੰ ਇਹ ਲੱਗਦਾ ਕਿ ਉਹ ਤੁਹਾਡੇ 'ਚ ਜੈਲਸੀ ਫੈਕਟਰ ਦਿਖਿਆ।
ਬਿਲਕੁਲ।
ਬਾਕੀ ਗੱਲਾਂ ਛੱਡੋ, ਇਹ ਨਹੀਂ ਪਤਾ ਕਿ ਉਹ ਬੰਦੇ ਜਾ ਕੇ ਮੈਚ ਤੋਂ ਪਹਿਲਾਂ ਉੱਥੇ ਗੀਤ ਵੀ ਗਾਏ ਹੋਣ।
ਹਾਂ, ਗੀਤ ਵੀ ਗਾਇਨ, ਕੋਈ ਪਤਾ ਨਹੀਂ।
ਆ ਜਿਵੇਂ ਹੁੰਦਾ ਨਾ, ਤੁਹਾਡਾ ਨਾਂ ਤਾਂ ਤਾਂ ਬਣਿਆ ਕਿ ਤੁਹਾਡੇ ਵੱਡੇ ਭਰਾ ਨੇ, ਉਹਨਾਂ ਦੇ ਬਹੁਤ ਵੱਡਾ ਨਾਂ ਸੀ, ਠੀਕ ਹੈ, ਨਹੀਂ ਸ਼ਾਇਦ ਤੁਸੀਂ ਰੁਲਦੇ ਹੁੰਦੇ ਕਿਤੇ।
ਵੱਡੇ ਭਰਾ ਨੇ ਬਹੁਤ ਵੱਡਾ ਨਾਂ ਸੀ, ਬਿਲਕੁਲ। ਰਾਓ ਜੀ, ਚੱਲ ਮੇਰਾ ਪੁੱਤ ਦੀ ਜਿਹੜੀ ਫਰੈਂਚਾਈਜ਼ੀ, ਉਹਨਾਂ ਨੇ ਚੌਥਾ ਪਾਰਟ ਕੱਢਿਆ ਤੇ ਅਫਵਾਹਾਂ ਉੱਡ ਰਹੀਆਂ ਕਿ ਇਹਨੂੰ ਵੀ ਬੈਨ ਕੀਤਾ ਜਾਵੇ ਜਾਂ ਲੋਕ ਟਰੋਲ ਕਰ ਰਹੇ ਹੈ ਕਿ ਇਹ ਵੀ ਪਾਕਿਸਤਾਨੀ ਐਕਟਰਾਂ ਨੂੰ ਲੈ ਕੇ ਨਾਲ ਬਣਾਈ ਗਈ ਹੈ ਤੇ ਇਹਨੂੰ ਬੈਨ ਕੀਤਾ ਜਾਵੇ।
ਹਾਂ,
ਦੂਜੇ ਪਾਸੇ ਕੱਲ 20 ਤਰੀਕ ਹੈ ਤੇ ਇੰਡੀਆ ਤੇ ਪਾਕਿਸਤਾਨ ਦਾ ਜਿਹੜਾ ਲੈਜੈਂਡ ਕ੍ਰਿਕਟ ਲੀਗ ਆਪਾਂ ਕਹਿ ਦਿੰਦੇ ਆ, ਉਹਦਾ ਮੈਚ ਹੈ ਆਪਸ ਵਿੱਚ।
ਹੂੰ ਹੂੰ
ਉੱਥੇ ਕੋਈ ਸਵਾਲ ਨਹੀਂ, ਕੋਈ ਕੰਟਰੋਵਰਸੀ ਨਹੀਂ, ਕਿਸੇ ਨੂੰ ਪਤਾ ਵੀ ਨਹੀਂ ਹੋਣਾ ਕਿ ਮੈਚ ਹੈਗਾ।
ਹੂੰ
ਉੱਥੇ ਦੋਵੇਂ ਦੇਸ਼ ਇਕੱਠੇ ਖੇਡ ਰਹੇ ਹੈ। ਉਦੋਂ ਪਹਿਲਾਂ ਪਾਕਿਸਤਾਨ ਦੀ ਹਾਕੀ ਟੀਮ ਇੰਡੀਆ ਆ ਗਈ, ਉਦੋਂ ਕੋਈ ਵਿਵਾਦ ਨਹੀਂ ਉੱਠਿਆ।
ਹੂੰ
ਤੇ ਫਿਲਮਾਂ ਨੂੰ ਲੈ ਕੇ ਜਦੋਂ ਕੋਈ ਪੰਜਾਬੀ ਫਿਲਮ ਆਉਂਦੀ ਹੈ ਜਾਂ ਜਦੋਂ ਕੋਈ ਪੰਜਾਬੀ ਰਾਈਜ਼ ਕਰਦਾ, ਪਿੱਛੇ Diljit Dosanjh ਨਾਲ ਐਡਾ ਵੱਡਾ ਕੰਟਰੋਵਰਸੀ ਹੋਈ, ਬੜੇ ਬੜੇ ਨਾਮੀ ਜਿਹੜੇ ਆਪਣੇ ਪੰਜਾਬੀ ਸਟਾਰਸ ਰਹੇ ਆ ਪਹਿਲਾਂ ਪਹਿਲਾਂ ਹੀ ਕਹੂੰਗਾ, ਖੈਰ ਹੁਣ ਤਾਂ ਕੋਈ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਦੀ ਕੋਈ ਚੀਜ਼ ਹਿੱਟ ਵੀ ਹੋਈ ਹੈ।
ਹੂੰ ਬਿਲਕੁਲ। ਹੂੰ ਹੂੰ ਹੂੰ
ਉਹਨਾਂ ਨੇ ਬੜਾ ਵਿਵਾਦ ਚੱਕਿਆ ਕਿ ਫੇਮ ਲਈ ਕੀਤਾ ਗਿਆ ਜਾਂ ਇਹ ਦੇਸ਼ ਦਰੋਹ ਹੈ। ਤੇ ਹੁਣ ਉਹ ਕਲਾਕਾਰ ਚੁੱਪ ਕਿਉਂ ਹੈ?
ਹੂੰ
ਹੁਣ ਇਹ ਦੇਸ਼ ਦਰੋਹ ਨਹੀਂ ਹੈ?
ਸਾਰੇ ਚੁੱਪ ਨੇ, ਉਹ ਕਲਾਕਾਰ ਤਾਂ ਚੁੱਪ ਹੈਗੇ ਹੀ ਨੇ।
ਹੂੰ
ਮੀਕਾ ਸਿੰਘ ਨੇ ਜਿਸ ਤਰੀਕੇ ਨਾਲ ਬੋਲਿਆ ਸੀ ਦਿਲਜੀਤ ਦੇ ਖਿਲਾਫ, ਹੋਰ ਵੀ ਜਿਹਨੇ ਵੀ ਬੋਲਿਆ ਸੀ ਉਹ ਸਾਰੇ ਚੁੱਪ ਨੇ।
ਬਿਲਕੁਲ। ਹੂੰ
ਫਿਰ ਗੱਲ ਤਾਂ ਇਹ ਹੈ ਨਾ ਕਿ ਦੇਖੋ, ਕਲਾ ਹੋ ਗਈ ਤੇ ਇੱਕ ਖੇਡ ਹੋ ਗਈ, ਇਹ ਸਰਹੱਦਾਂ ਤੋਂ ਪਰੇ ਦੀ ਗੱਲ ਹੁੰਦੀ ਹੈ, ਹਨਾ।
ਬਿਲਕੁਲ
ਤੁਸੀਂ ਹਰ ਇੱਕ ਦੇ ਨਾਲ ਮਿਲਣਾ, ਕਲਾ ਵੀ ਬਹੁਤ ਮਿਲਾਉਂਦੀ ਹੈ, ਸੱਭਿਆਚਾਰ ਮਿਲਦੇ ਨੇ, ਬਹੁਤ ਕੁਛ ਹੈ ਇਹਦੇ 'ਚ। ਇਸੇ ਤਰੀਕੇ ਨਾਲ ਖੇਡਾਂ ਵੀ ਇੱਕ ਦੁਨੀਆ ਨੂੰ ਇਕੱਠਾ ਕਰਨ ਦਾ ਇੱਕ ਜ਼ਰੀਆ, ਯਤਨ ਹੈ।
ਬਿਲਕੁਲ।
ਸੋ ਮੇਰੇ ਹਿਸਾਬ ਨਾਲ ਤਾਂ ਦੋਹੇ ਚੀਜ਼ਾਂ ਦਾ ਵਿਰੋਧ ਕਦੇ ਹੋਣਾ ਹੀ ਨਹੀਂ ਚਾਹੀਦਾ, ਹਨਾ।
ਨਹੀਂ ਹੋਣਾ ਚਾਹੀਦਾ, ਬਿਲਕੁਲ।
ਪਰ ਜਿਹੜੇ ਲੋਕ ਕਰ ਰਹੇ ਨੇ ਜਾਂ ਕਰ ਗਏ ਨੇ, ਉਹਨਾਂ ਨੂੰ ਇਹ ਸਵਾਲ ਹੈ ਵੀ ਉਦੋਂ ਤੁਸੀਂ ਬੜਾ ਰਾਸ਼ਟਰਵਾਦ ਦਾ ਨਾਂ ਜਪ ਰਹੇ ਸੀ, ਹੁਣ ਤੁਹਾਡਾ ਰਾਸ਼ਟਰਵਾਦ ਕਿੱਥੇ ਗਿਆ?
ਹੁਣ ਕਿੱਧਰ ਗਿਆ?
ਹੁਣ ਕਿੱਥੇ ਗਿਆ ਜਦੋਂ ਰਿਟਾਇਰਡ ਹੋਏ ਕ੍ਰਿਕਟ ਖਿਡਾਰੀ ਕਿਹੜੀ ਆ world championship of legend, ਹਨਾ, ਪੁਰਾਣੇ ਖਿਡਾਰੀ ਉਹ, ਇਹਨਾਂ ਦੀ ਇੱਕ ਇੰਡੀਆ ਦੀ ਟੀਮ ਤੇ ਇੱਕ ਪਾਕਿਸਤਾਨ ਦੀ ਟੀਮ ਇੰਗਲੈਂਡ 'ਚ ਮੈਚ ਖੇਡਣ ਜਾ ਰਹੀ ਹੈ।
legends, ਜਿਹੜੇ ਪੁਰਾਣੇ ਖਿਡਾਰੀ ਜਿਹਨੂੰ ਆਪਾਂ ਕਹਿ ਦਿੰਦੇ। ਬਿਲਕੁਲ।
ਮੈਚ ਆ ਦੋਨਾਂ ਟੀਮਾਂ ਦਾ, ਬੜੇ ਉੱਥੇ ਜਿਨ੍ਹਾਂ ਨੂੰ ਪਤਾ ਉਹ ਤਾਂ ਇੰਤਜ਼ਾਰ ਵੀ ਕਰ ਰਹੇ ਵੀ ਯਾਰ ਅਸੀਂ ਦੇਖਾਂਗੇ, ਅਸੀਂ ਯੁਵਰਾਜ ਸਿੰਘ ਨੂੰ ਦੇਖਣਾ, ਉੱਧਰੋਂ ਉਹ ਕਹਿੰਦੇ ਅਸੀਂ ਅਫਰੀਦੀ ਨੂੰ ਦੇਖਣਾ, ਛੱਕੇ ਮਾਰਦੇ, ਹੈ ਨਾ।
ਇੰਤਜ਼ਾਰ ਵੀ ਕਰ ਰਹੇ, ਬਿਲਕੁਲ।
ਪਰ ਇਹ ਲੋਕ ਹੁਣ ਤਾਂ ਬੋਲ ਨਹੀਂ ਰਹੇ, ਹੁਣ ਕਿੱਥੇ ਨੇ ਇਹ ਲੋਕ? ਹੁਣ ਇਹ ਕਹਿ ਨਹੀਂ ਸਕਦੇ। ਅਸਲ ਦੇ ਵਿੱਚ ਗੱਲ ਇਹ ਹੈ ਕਿ ਤੁਸੀਂ ICC ਦੇ ਨਾਲ ਪੰਗਾ ਨਹੀਂ ਲੈ ਸਕਦੇ, BCCI ਦੇ ਨਾਲ ਪੰਗਾ ਨਹੀਂ ਲੈ ਸਕਦੇ, ਉਹ ਸੰਸਥਾਵਾਂ ਬਹੁਤ ਵੱਡੀਆਂ ਨੇ। ਤੁਸੀਂ ਜਾਣਬੁੱਝ ਕੇ ਇੱਕ ਇੰਡੀਵਿਜੂਅਲ ਬੰਦਾ ਟਾਰਗੇਟ ਕਰ ਲਿਆ ਦਲਜੀਤ, ਔਰ ਉਹ ਵੀ ਮੈਨੂੰ ਇਹ ਲੱਗਦਾ ਕਿ ਉਹ ਤੁਹਾਡੇ 'ਚ ਜੈਲਸੀ ਫੈਕਟਰ ਦਿਖਿਆ।
ਬਿਲਕੁਲ
ਹਾਲਾਂਕਿ ਤੁਹਾਨੂੰ ਬਤੌਰ ਇੱਕ ਕਲਾਕਾਰ, ਬਤੌਰ ਪੰਜਾਬੀ, ਤੇ ਪੰਜਾਬੀ ਤੁਸੀਂ ਗਾਉਣ ਵਾਲੇ ਹੋ, ਤੁਹਾਨੂੰ ਤਾਂ ਖੜਨਾ ਚਾਹੀਦਾ ਸੀ ਦਲਜੀਤ ਦੇ ਨਾਲ।
ਬਿਲਕੁਲ। ਤੁਹਾਨੂੰ ਤਾਂ ਸਗੋਂ ਇਹ ਕਹਿਣਾ ਚਾਹੀਦਾ ਸੀ ਯਾਰ ਵੀ ਛੋਟੀਆਂ ਮੋਟੀਆਂ ਗੱਲਾਂ ਇਗਨੋਰ ਕਰੋ ਤੇ ਅੱਗੇ ਵਧੋ ਜਿੰਨਾ ਵੱਧ ਸਕਦੇ ਆ ਇਸ ਗੱਲ ਤੋਂ, ਵੀ ਕੋਈ ਗੱਲ ਨਹੀਂ।
ਹਾਂ ਵੀ ਫੇਰ ਹੂੰ ਹਾਂ
ਉਹ ਕਿਉਂਕਿ ਜਿਹੜੀ ਉਹ ਗੱਲ ਸੀਗੀ, ਉਹ ਤਾਂ ਜਿਹੜੀ ਫਿਲਮ ਦੀ ਗੱਲ ਚੱਲ ਰਹੀ ਸੀ ਸਰਦਾਰ ਜੀ 3 ਦੀ, ਵੀ ਹਾਨੀਆ ਆਮਿਰ ਨੂੰ ਕਿਉਂ ਲਿੱਤਾ ਗਿਆ, ਉਹ ਸ਼ੂਟ ਪਹਿਲਾਂ ਹੋ ਚੁੱਕਿਆ ਸੀਗਾ।
ਹਾਂ ਹੂੰ ਉਹ ਤਾਂ ਪਹਿਲਾਂ ਹੋ ਚੁੱਕੀ, ਬਿਲਕੁਲ ਪਹਿਲਾਂ ਹੋ ਚੁੱਕੀ।
ਤੇ ਅੱਜ ਜਦੋਂ ਹੁਣ ਕੱਲ ਮੈਚ ਹੋਣਾ, ਉਦੋਂ ਕਿੱਧਰ ਗਏ ਆ ਸਾਰੇ?
ਹੂੰ ਹੂੰ
ਅੱਜ ਨਹੀਂ ਵੀਡੀਓ ਬਣ ਰਹੀ ਵੀ ਤੁਸੀਂ ਐ ਹੋ, ਤੁਸੀਂ ਫਲਾਣਾ, ਹਾਂ ਵੀ ਟੀਮ ਵਾਪਸ ਬੁਲਾਓ।
ਕਿਉਂ ਖੇਡ, ਹਾਂ ਵੀ ਟੀਮ ਵਾਪਸ ਬੁਲਾਓ ਜੀ ਸਾਡੀ, ਅਸੀਂ ਨਹੀਂ ਖਿਡਾਉਣਾ।
ਜਾਂ ਅੱਜ ਮੰਨ ਲਓ ਜਿਹੜੇ ਵੀ ਉੱਥੇ ਪਲੇਅਰ ਖੇਡ ਰਹੇ ਆ, ਮੰਨ ਲਓ ਕੋਈ ਪੰਜਾਬ ਤੋਂ ਵੀ ਹੈ, ਚਾਹੇ ਕਿਹੜੇ ਕਿਸੇ ਵੀ ਸੂਬੇ ਤੋਂ ਤਾਲੁਕ ਰੱਖਦਾ ਹੋਵੇ, ਉਹ ਜੇ ਉਹ ਉੱਥੇ ਜਾ ਕੇ ਮੈਚ ਖੇਡ ਰਿਹਾ ਇੰਡੀਆ ਦਾ, ਉੱਥੇ ਜਾ ਕੇ ਤੁਸੀਂ ਇੰਡੀਵਿਜੂਅਲ ਨੂੰ ਟਾਰਗੇਟ ਕਿਉਂ ਨਹੀਂ ਕਰਦੇ?
ਬਿਲਕੁਲ। ਹੂੰ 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 ਹੂੰ
ਕਿਉਂ? ਉੱਥੇ ਉਹਨਾਂ ਨੂੰ ਪਤਾ ਹੈ ਵੀ ਇੱਥੇ ਅਸੀਂ ਸਾਰੇ ਜਿਹੜੇ ਕ੍ਰਿਕਟ ਫੈਨਸ ਨੇ ਉਹਨਾਂ ਨਾਲ ਘਿਰ ਜਾਂਗੇ।
ਘਿਰ ਜਾਂਗੇ। ਔਰ
ਉੱਥੇ ਉਹਨਾਂ ਨੂੰ ਐ ਲੱਗਿਆ ਵੀ ਬੈਨੀਫਿਟ ਹੈ ਵੀ ਹੁਣ ਆਪਾਂ ਆਪਦਾ ਫੇਮ ਵੀ ਕੱਢ ਲਈਏ ਤੇ ਨੈਸ਼ਨਲਿਜ਼ਮ ਦੇ ਕਰਕੇ ਮਾੜੀ ਜਿਹੀ ਟਰੋਲਿੰਗ ਕਰ ਦਈਏ ਤੇ ਆਪਦੀ ਹਾਈਪ ਬਣਾ ਲਈਏ ਮਾੜੀ ਜਿਹੀ।
ਹੂੰ ਅੱਛਾ, ਬਾਕੀ ਗੱਲਾਂ ਛੱਡੋ, ਇਹ ਨਹੀਂ ਪਤਾ ਕਿ ਉਹ ਬੰਦੇ ਜਾ ਕੇ ਮੈਚ ਤੋਂ ਪਹਿਲਾਂ ਉੱਥੇ ਗੀਤ ਵੀ ਗਾਏ ਹੋਣ।
ਹਾਂ, ਗੀਤ ਵੀ ਗਾਇਣ, ਕੋਈ ਪਤਾ ਨਹੀਂ।
ਆ ਜਿਵੇਂ ਹੁੰਦਾ ਨਾ, ਆਪਾਂ ਦੇਖਦੇ ਨਾ ਕਿ ਪਹਿਲਾਂ ਓਪਨਿੰਗ ਸੈਰੇਮਨੀ ਹੋ ਗਈ, ਇਹਨਾਂ ਦਾ ਤਾਂ ਇਹ ਵੀ ਨਹੀਂ ਪਤਾ ਵੀ ਉੱਥੇ ਜਾ ਕੇ ਗੀਤ ਗਾਇਆ ਹੋਣ।
ਹਾਂ, ਉਹ ਓਪਨਿੰਗ ਸੈਰੇਮਨੀ ਦੇ ਵਿੱਚ ਬਿਲਕੁਲ ਉੱਥੇ ਜਾ ਕੇ ਗੀਤ ਗਾਇਆ।
ਸੋ ਗੱਲ ਇਹ ਹੈ ਕਿ ਦਲਜੀਤ ਇਹਨਾਂ ਦੇ ਲਈ ਇੱਕ ਈਜ਼ੀ ਟਾਰਗੇਟ ਸੀਗਾ, ਹਨਾ। ਉਵੇਂ ਹੀ ਹੁਣ ਕੁਝ ਲੋਕ ਨੇ, ਹੁਣ ਸਾਰਿਆਂ ਨੂੰ ਤਾਂ ਨਹੀਂ, ਬਹੁਤ ਨੂੰ ਤਾਂ ਅਕਲ ਆ ਗਈ ਵੀ ਆ ਅਮਰਿੰਦਰ ਗਿੱਲ ਦੀ ਚੱਲ ਮੇਰਾ ਪੁੱਤ 4 ਆ ਰਹੀ ਹੈ ਨਾ।
ਹਾਂ ਬਿਲਕੁਲ। ਹੂੰ
ਕੁਛ ਕੁ ਲੋਕ ਹਜੇ ਵੀ ਪਿੱਛੋਂ ਜੇ ਆਵਾਜ਼ਾਂ ਮਾਰ ਜਾਂਦੇ ਨੇ, ਉਹ ਬੈਨ ਕਰਾਓ, ਬੈਨ ਕਰਾਓ, ਇਹਨੂੰ ਵੀ ਬੈਨ ਕਰਾਓ, ਹਨਾ। ਤੇ ਹਾਲਾਂਕਿ ਉਹ ਲੋਕ ਉਸ ਤਰੀਕੇ ਨਾਲ ਨਹੀਂ ਆਏ ਜਾਂ ਮਿੱਕਾ ਸਿੰਘ ਜਿਸ ਤਰੀਕੇ ਨਾਲ ਦਲਜੀਤ ਦੇ ਖਿਲਾਫ ਆਏ ਸੀ, ਹੁਣ ਉਹ ਸ਼ਾਇਦ ਨਹੀਂ ਆਇਆ, ਕਿਉਂਕਿ ਇਸ ਫਿਲਮ 'ਚ ਇਫਤਿਖਾਰ ਠਾਕੁਰ ਹੈ ਜਿਹਨੇ ਉਹਨੇ ਵੀ ਕਾਫੀ ਕਮੈਂਟ ਕੀਤੀ, ਹਾਂ, ਪਰ ਇਹਦੇ ਖਿਲਾਫ ਆਪਾਂ ਤਾਂ ਦੇਖਿਆ ਨਹੀਂ ਕਿ ਮੀਕਾ ਸਿੰਘ ਬੋਲਿਆ ਹੋਵੇ।
ਹੂੰ ਉਹਨੇ ਵੀ ਕਾਫੀ ਬੋਲਿਆ ਸੀਗਾ, ਬਿਲਕੁਲ। ਨਾ।
ਔਰ ਉਹ ਦਲਜੀਤ ਨੂੰ ਇਹ ਤੁਸੀਂ ਜਾਣਬੁੱਝ ਕੇ ਟਾਰਗੇਟ ਕੀਤਾ, ਕਿਉਂਕਿ ਤੁਹਾਨੂੰ ਕਿਤੇ ਨਾ ਕਿਤੇ ਇਹ ਤੁਸੀਂ ਮੰਨੋ ਚਾਹੇ ਨਾ ਮੰਨੋ, ਤੁਹਾਨੂੰ ਜੈਲਸੀ ਆ ਉਹਦੇ ਨਾਲ। ਤੁਸੀਂ ਪੰਜਾਬ ਚੋਂ ਬਾਲੀਵੁੱਡ ਗਏ, ਖੈਰ ਤੁਹਾਡਾ ਨਾਂ ਤਾਂ ਤਾਂ ਬਣਿਆ ਕਿ ਤੁਹਾਡੇ ਵੱਡੇ ਭਰਾ ਨੇ, ਉਹਨਾਂ ਦੇ ਬਹੁਤ ਵੱਡਾ ਨਾਂ ਸੀ, ਠੀਕ ਹੈ।
ਵੱਡੇ ਭਰਾ ਨੇ, ਬਹੁਤ ਵੱਡਾ ਨਾਂ ਸੀ, ਬਿਲਕੁਲ
ਨਹੀਂ ਸ਼ਾਇਦ ਤੁਸੀਂ ਰੁਲਦੇ ਹੁੰਦੇ ਕਿਤੇ, ਨਹੀਂ ਬਣਨਾ ਸੀ ਤੁਸੀਂ। ਤੁਸੀਂ ਆਪਣੇ ਵੱਡੇ ਭਰਾ ਦੇ ਮੋਢਿਆਂ ਤੇ ਚੜ੍ਹ ਕੇ ਤੁਸੀਂ ਕਾਮਯਾਬ ਹੋਏ ਹੋ, ਠੀਕ ਹੈ।
ਬਿਲਕੁਲ।
ਤੇ ਫਿਰ ਤੁਸੀਂ, ਪਰ ਉਹ ਦਿਲਜੀਤ ਤਾਂ ਕਿਸੇ ਦੇ ਮੋਢਿਆਂ ਤੇ ਚੜ੍ਹਿਆ ਨਹੀਂ ਨਾ, ਉਹਨੇ ਤਾਂ ਆਪਣਾ ਕੀਤਾ ਆਪ ਸਾਰਾ।
ਨਾਲੇ ਇੱਕ ਆ ਰਾਓ ਜੀ, ਆ ਬੜੀ ਗੱਲ ਉੱਠਦੀ ਹੈ ਵੀ PR ਉਹਦੀ ਸਟਰੋਂਗ ਹੈ, ਤੁਸੀਂ ਸਾਨੂੰ ਦੱਸੋ ਤੁਸੀਂ ਕਿੰਨੇ ਪੈਸੇ, ਕਿੰਨੇ ਵਿਊ ਲੈਣੇ ਆ ਜਾਂ ਕਿੰਨੇ ਬਲੌਗਰਸ ਚਾਹੀਦੇ ਆ ਤੁਹਾਨੂੰ, ਪਾਪਰਾਜ਼ੀ ਕਿੰਨੇ ਚਾਹੀਦੇ ਆ ਜਿਹੜੇ ਤੁਹਾਡੇ ਪੋਸਟ ਵਾਇਰਲ ਕਰਨ।
ਹੂੰ ਨਹੀਂ, ਤੁਸੀਂ ਰੱਖ ਲਓ ਤੁਸੀਂ। ਹੂੰ
ਤਾਂ ਮੈਂ ਇੱਕ ਗੱਲ, ਇੱਕ ਸਵਾਲ ਹੈ ਮੀਕਾ ਸਿੰਘ ਨੂੰ ਵੀ ਹੈ, ਹੋਰ ਵੀ ਜਿਹੜੇ ਬੋਲੇ ਸੀ ਉਹਨਾਂ ਨੂੰ ਵੀ ਹੈ, ਵੀ ਜੇ ਤੁਹਾਡੇ ਕੋਲ ਇਹ ਚੀਜ਼ਾਂ ਹੈਗੀਆਂ, ਪੈਸਾ ਤਾਂ ਤੁਹਾਡੇ ਕੋਲ ਵੀ ਹੈਗਾ, ਫਾਈਨੈਂਸਰਸ ਤਾਂ ਤੁਹਾਡੇ ਕੋਲ ਵੀ ਹੈਗੇ, ਪ੍ਰੋਡਿਊਸਰ ਤੁਹਾਡੇ ਕੋਲ ਵੀ ਹੈਗੇ ਆ, ਤੁਸੀਂ ਕਿਉਂ ਨਹੀਂ PR ਰੱਖ ਲੈਂਦੇ, ਤੁਸੀਂ ਕਿਉਂ ਨਹੀਂ ਮਸ਼ਹੂਰ ਹੋ ਜਾਂਦੇ ਇੰਨਾ?
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਬਿਲਕੁਲ। ਹੂੰ ਅਸਲ 'ਚ ਦੇਖੋ, ਕੋਈ ਆਰਟਿਸਟ ਜਦੋਂ ਇੱਕ ਲੈਵਲ ਤੇ ਪਹੁੰਚਦਾ ਨਾ, ਜਾਂ ਉਸ ਨੂੰ ਵੀ ਕ੍ਰਾਸ ਕਰ ਜਾਂਦਾ ਦਿਲਜੀਤ ਵਾਂਗੂ, ਉਦੋਂ ਉਸ ਬਾਰੇ ਜਾਂ ਉਸ ਦੇ ਉੱਤੇ ਹਰ ਕੋਈ ਬੋਲਣਾ ਚਾਹੁੰਦਾ ਆ, ਹਨਾ। ਜੇ ਤੁਸੀਂ PR ਕਰਾਉਂਦੇ ਹੋ, PR ਤਾਂ ਇੱਕ ਲਿਮਟਿਡ ਦਾਇਰੇ 'ਚ ਹੋਊਗੀ ਤੁਹਾਡੀ, 100 ਬੰਦਾ ਕਰ ਦੂ, 1000 ਕਰ ਦੂ।
ਦਾਇਰੇ ਚ ਹੋਊਗੀ, ਬਿਲਕੁਲ। ਹਜ਼ਾਰ ਕਰ ਦੂੰ।
ਪਰ ਦਿਲਜੀਤ ਦੀ ਜਦੋਂ ਗੱਲ ਆਉਂਦੀ ਹੈ, ਉਦੋਂ ਹਰ ਇੱਕ ਬੰਦੇ ਨੂੰ ਇਹ ਹੁੰਦਾ ਕਿ ਅੱਛਾ, ਦਿਲਜੀਤ ਦੇ ਰਿਲੇਟਡ ਕੋਈ ਗੱਲ ਨਵੀਂ ਨਿਕਲੀ ਆ, ਆਪਾਂ ਇਹਨੂੰ ਕਰਕੇ ਅੱਗੇ ਦੱਸਦੇ ਆ ਕਿ ਬਹੁਤ ਲੋਕ ਦੇਖਣਗੇ।
ਬਹੁਤ ਲੋਕ ਦੇਖਣਗੇ, ਬਿਲਕੁਲ
ਉਹ ਨੈਚੁਰਲ PR ਹੈ, ਉਹ ਖਰੀਦੀ, ਹਾਂ, ਉਹ ਖਰੀਦੀ ਹੋਈ ਨਹੀਂ, ਖਰੀਦੀ ਤਾਂ ਇੱਕ ਲਿਮਟ ਤੱਕ ਜਾਂਦੀ ਹੈ।
ਬਿਲਕੁਲ। ਉਹ ਲੋਕ PR ਕਰਦੇ ਆ ਉਹਦੀ, ਬਿਲਕੁਲ।
ਜਦੋਂ ਕਰੋੜਾਂ ਲੋਕ ਪੋਸਟਾਂ ਪਾ ਰਹੇ ਹੋਣ ਤੇ ਉਦੋਂ ਪਤਾ ਹੈ ਕਿ ਉਸ ਬੰਦੇ ਦਾ ਨਾਮ ਵਿਕਦਾ, ਇਸ ਕਰਕੇ ਅਗਲਾ ਵੀ ਕੁਛ ਕੋਈ ਗੱਲਬਾਤ ਕਰਦਾ ਉਹਦੇ ਬਾਰੇ, ਨਵੀਂ ਗੱਲਬਾਤ। ਹੁਣ ਮੀਕਾ ਸਿੰਘ ਬਾਰੇ ਕੋਈ ਕਿਉਂ ਨਹੀਂ ਇੰਨਾ ਉਹ ਕਰ ਰਿਹਾ? ਪਤਾ ਉਹਨਾਂ ਨੂੰ ਵੀ ਕੁਛ ਮਿਲਣਾ ਨਹੀਂ ਸਾਨੂੰ, ਹਨਾ।
ਮਿਲਣਾ ਨਹੀਂ ਕੁਛ, ਬਿਲਕੁਲ।
ਉਹ ਲੰਘ ਗਏ ਦੌਰ, ਠੀਕ ਆ। ਹਰ ਇੱਕ ਦਾ ਇੱਕ ਟਾਈਮ ਹੁੰਦਾ ਨਾ ਕਿ ਜਦੋਂ ਪੀਕ ਤੇ ਪਹੁੰਚਦਾ ਕਿਸੇ ਵੇਲੇ, ਠੀਕ ਆ, ਉਹਦਾ ਨਾਂ ਵੀ ਸੀਗਾ ਪਰ ਉਹ ਨਿਕਲ ਗਿਆ, ਪਰ ਉਹ ਇੰਡੀਆ ਤੱਕ ਸੀਮਤ ਰਿਹਾ, ਬਾਲੀਵੁੱਡ ਤੱਕ ਸੀਮਤ ਰਿਹਾ।
ਟਾਈਮ ਹੁੰਦਾ, ਬਿਲਕੁਲ। ਸੀਮਤ, ਬਿਲਕੁਲ।
ਹੁਣ ਜਦੋਂ ਦਿਲਜੀਤ ਵਰਗੇ ਹਾਲੀਵੁੱਡ ਤੇ ਅੱਗੇ ਨਿਕਲ ਗਏ ਤੇ ਫਿਰ ਉਹ ਜਲਣ ਵਾਲਾ ਮਹਿਸੂਸ ਹੁੰਦਾ ਕੰਮ ਕਿ ਯਾਰ ਇਹ ਬੰਦਾ ਅੱਗੇ ਕਿਵੇਂ ਨਿਕਲ ਗਿਆ।
ਨਾਲੇ ਜਿਹੜੇ ਜਿਹੜੇ ਲੋਕ ਉਦੋਂ ਸੋ ਕਾਲਡ ਨੈਸ਼ਨਲਿਸਟ ਦੱਸਦੇ ਸੀ ਆਪਦੇ ਆਪ ਨੂੰ, ਉਹ ਹਾਕੀ ਟੀਮ ਇੰਡੀਆ ਆਈ, ਹੁਣ ਕ੍ਰਿਕਟ ਦੇ ਮੈਚ ਹੋ ਰਹੇ ਹੈ, ਅੱਗੇ ਵੀ ਬਹੁਤ ਸਾਰਾ ਕੁਝ ਹੋਣਾ ਹੈ।
ਹੂੰ ਹੂੰ
ਇਹ ਨਹੀਂ ਹੈ ਕਿ ਦੋਵੇਂ ਦੇਸ਼ਾਂ 'ਚ ਜੰਗ ਲੱਗੀ ਤੇ ਉਸ ਤੋਂ ਬਾਅਦ ਤੁਸੀਂ ਕਾਂਟਾ ਹੀ ਮਾਰ ਦੋਗੇ ਇੱਕ ਦੂਜੇ ਦੇ ਉੱਤੇ।
ਹੂੰ ਹੂੰ
ਕਲਾਕਾਰੀ ਤੇ ਖੇਡ ਲਾਈਨ ਇਹੋ ਜਿਹੀ ਹੈ, ਤੁਸੀਂ ਨਹੀਂ ਹੋਣਾ ਚਾਹੀਦਾ ਇਹਨਾਂ ਦੇ ਵਿੱਚ।
ਨਹੀਂ ਦੇਖੋ, ਇਹ ਤਾਂ ਤੁਸੀਂ ਜਾਣਬੁੱਝ ਕੇ ਟਾਰਗੇਟ ਕੀਤਾ। ਤੇ ਹੁਣ ਇੰਡੀਆ ਤੇ ਪਾਕਿਸਤਾਨ 'ਚ ਵਪਾਰ ਕਿਹੜੇ ਬੰਦ ਹੋ ਗਿਆ?
ਕਿਹੜਾ ਹੋ ਗਿਆ, ਬਿਲਕੁਲ।
ਕਿਹੜਾ ਬੰਦ ਹੋ ਗਿਆ ਯਾਰ? ਕੁਝ ਨਹੀਂ ਬੰਦ ਹੋਇਆ। ਉਹ ਇੱਕ ਟਾਈਮ ਸੀ ਕਿ ਥੋੜੇ ਜਿਹੇ ਸਮੇਂ ਲਈ ਹੁੰਦਾ, ਪਰ ਤੁਸੀਂ ਉਹਨਾਂ ਨੂੰ ਜਾਣਬੁੱਝ ਕੇ ਉਸ ਫਿਲਮ ਨੂੰ, ਦਿਲਜੀਤ ਵਾਲੀ ਨੂੰ, ਉਹਦੇ ਵਿੱਚ ਘੜੀਸਿਆ।
ਹੂੰ
ਤੁਸੀਂ ਕਿਤੇ ਨਾ ਕਿਤੇ ਆਪਣੀ ਈਰਖਾ ਦਿਖਾ ਕੇ ਗਏ ਹੋ। ਹੋਰ ਕੀ ਹੈ, ਦਿਲਜੀਤ ਨੂੰ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਸੀ।
ਪਰ ਜੇ ਇਹ ਮੈਚ ਵੀ ਹੁੰਦਾ ਤਾਂ ਉਦੋਂ ਜੇ ਲੋਕ ਚੁੱਪ ਕਰਕੇ ਬੈਠਦੇ ਆ ਨਾ, ਤਾਂ ਫਿਰ ਲੋਕਾਂ ਨੂੰ ਹੱਕ ਨਹੀਂ ਹੈ ਕੁਛ ਅੱਜ ਤੋਂ ਬਾਅਦ ਆਪਦੇ ਆਪ ਨੂੰ ਨੈਸ਼ਨਲਿਸਟ ਕਹਾਉਣ ਦਾ ਜਾਂ ਉਹਦੇ ਵਿੱਚੋਂ ਫੇਮ ਖੱਟਣ ਦਾ।
ਹੂੰ ਹੂੰ
ਇਹ ਮੈਨੂੰ ਲੱਗਦਾ ਕਿ ਲੋਕੀ ਹੁਣ ਸਮਝ ਚੁੱਕੇ ਨੇ ਵੀ ਕੌਣ ਸਹੀ ਹੈ ਤੇ ਕੌਣ ਗਲਤ ਹੈ।
ਹੂੰ ਬਿਲਕੁਲ।